ਅੱਜ ਇੱਕ ਮੁੱਦੇ ਤੇ ਗੱਲ ਕਰਨ ਲੱਗੇ ਹਾਂ। ਤੁਸੀਂ ਵੀ ਸਾਰਿਆਂ ਨੇ ਪਿੱਛੇ ਜੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਹੋਵੇਗਾ, ਆਸਟ੍ਰੇਲੀਆ ਦੀ ਘਟਨਾ ਹੈ। ਇੱਕ ਸਿੱਖ ਨੌਜਵਾਨ ਆਸਟ੍ਰੇਲੀਆ ਦੇ ਵਿੱਚ ਕਿਸੇ ਦੇ ਘਰੇ ਡਿਲੀਵਰੀ ਜਿਹੜੀ ਹੈ, ਪਾਰਸਲ ਡਿਲੀਵਰ ਕਰਨ ਜਾਂਦਾ ਹੈ। ਜਿਸ ਸਮੇਂ ਉਹ ਪਹੁੰਚਦਾ ਹੈ ਤੇ ਇੱਕਦਮ ਛੋਟੀ ਛੋਟੀ ਵਰਖਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਘਰ ਦੇ ਓਨਰ ਨੇ, ਉਹਨਾਂ ਨੇ ਚਾਦਰਾਂ ਸੁੱਕਣੇ ਪਾਈਆਂ ਸਨ, ਚਾਦਰਾਂ ਬਾਹਰ ਸੁੱਕਣੇ ਪਾਈਆਂ ਸਨ। ਉਹ ਪਾਰਸਲ ਇੱਕ ਸੇਫ ਜਗ੍ਹਾ ਤੇ ਰੱਖ ਕੇ ਉਹਨਾਂ ਪਈਆਂ ਹੋਈਆਂ ਚਾਦਰਾਂ ਨੂੰ ਉੱਥੋਂ ਚੱਕਦਾ ਹੈ ਤੇ ਉਹ ਸੁਰੱਖਿਅਤ ਜਗ੍ਹਾ ਤੇ ਰੱਖਦਾ ਜਿੱਥੇ ਕਿ ਉਹ ਭਿੱਜਣ ਨਾ। ਗੱਲ ਛੋਟੀ ਜਿਹੀ ਸੀ। ਜਦੋਂ ਘਰ ਵਾਲੀ ਔਰਤ ਆ ਕੇ ਉਹਨੇ ਕੈਮਰੇ ਚੈੱਕ ਕੀਤੇ ਵੀ ਇਹ ਕਿਵੇਂ ਹੋਇਆ, ਤੇ ਉਹਨੂੰ ਪਤਾ ਲੱਗਿਆ, ਉਹਨੇ ਦੇਖਿਆ ਕੈਮਰਿਆਂ ਦੇ ਵਿੱਚ ਕਿ ਸਿੱਖ ਨੌਜਵਾਨ ਜਿਹੜਾ ਹੈ ਉਸ ਨੇ ਇਹ ਚਾਦਰਾਂ ਜਿਹੜੀਆਂ ਹਨ ਸਾਰੀਆਂ ਇਕੱਠੀਆਂ ਕਰਕੇ ਰੱਖੀਆਂ। ਸਾਰੀ ਵੀਡੀਓ ਤੁਸੀਂ ਦੇਖੀ ਹੋਈ ਹੈ। ਔਰ ਉਹਨੇ ਇਹ ਵੀਡੀਓ ਦਾ ਕਲਿੱਪ ਜਿਹੜਾ ਸੀ ਉਹ ਆਪਣੇ ਪੇਜ ਦੇ ਉੱਤੇ ਵਾਇਰਲ ਕੀਤਾ। ਤਕਰੀਬਨ 10 ਲੱਖ ਤੋਂ ਉੱਪਰ ਲੋਕਾਂ ਨੇ ਉਹਦੇ ਉਸ ਵੀਡੀਓ ਨੂੰ ਦੇਖਿਆ, ਲਾਈਕ ਕੀਤਾ, ਕਮੈਂਟਸ ਕੀਤੇ। ਔਰ ਉਸ ਔਰਤ ਨੇ ਜਿਹੜੇ ਸ਼ਬਦ ਵਰਤੇ ਸਨ, ਵੇਖੋ ਘਟਨਾ ਛੋਟੀ ਜਿਹੀ ਹੈ, ਪਰ ਉਸ ਔਰਤ ਨੇ ਜਿਹੜੇ ਸ਼ਬਦ ਵਰਤੇ ਹਨ, act of kindness, act of kindness. ਵੇਖੋ, ਚਾਦਰਾਂ ਸੁੱਕਣੇ ਪਈਆਂ ਨੇ ਤੇ ਉਹਨਾਂ ਸੁੱਕਣੇ ਪਈਆਂ ਚਾਦਰਾਂ ਜਿਹੜੀਆਂ ਸਨ ਮੀਂਹ ਵਿੱਚ ਭਿੱਜਣ ਲੱਗੀਆਂ ਤੇ ਉਸ ਸਿੱਖ ਨੌਜਵਾਨ ਨੇ ਕੇਵਲ ਅੰਦਰ ਰੱਖੀਆਂ। ਪਰ ਵੇਖੋ, ਉਸ ਔਰਤ ਦੇ ਮਨ ਵਿੱਚ ਜਿੱਥੇ ਸਤਿਕਾਰ ਆਇਆ, ਔਰ ਜੇ 10 ਲੱਖ ਤੋਂ ਉੱਪਰ ਲੋਕਾਂ ਨੇ ਵੇਖਿਆ, ਉਹਨੂੰ ਅੱਗੇ ਸ਼ੇਅਰ ਕੀਤਾ, ਇਹਦਾ ਮਤਲਬ ਕਿ ਆਸਟ੍ਰੇਲੀਆ ਦੇ ਲੋਕਾਂ ਨੇ ਇਸ ਛੋਟੀ ਜਿਹੀ ਘਟਨਾ ਨੂੰ, ਉਸ ਸਿੱਖ ਨੌਜਵਾਨ ਦੇ ਕੀਤੇ ਹੋਈ ਛੋਟੀ ਜਿਹੀ ਘਟਨਾ ਨੂੰ ਉਹਨਾਂ ਨੇ ਸਲਾਹੁਣਾ ਕੀਤਾ, ਉਹਨਾਂ ਨੇ ਸਾਂਭਿਆ, ਉਹਨਾਂ ਨੇ ਦੱਸਿਆ ਵੀ ਅਸੀਂ ਆਪਣੇ ਬੱਚਿਆਂ ਨੂੰ ਦਿਖਾਈਏ, ਆਪਣੇ ਹੋਰ ਲੋਕਾਂ ਤੱਕ ਸ਼ੇਅਰ ਕਰੀਏ ਕਿ ਇਵੇਂ ਲੋਕਾਂ ਦੀ ਸਹਾਇਤਾ ਕੀਤੀ ਜਾ ਸਕਦੀ ਹੈ, ਇਵੇਂ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ। ਪਰ ਹੁਣ ਥੋੜ੍ਹਾ ਜਿਹਾ ਇਸ ਵਿਚਾਰ ਨੂੰ, ਮਾਨਵਤਾ ਦੀ ਚਾਦਰ, ਮਨੁੱਖ ਦੀ ਚਾਦਰ, ਜਿਨ੍ਹਾਂ ਵਾਸਤੇ ਕਿਸੇ ਵੇਲੇ ਧਰਮ ਦੀ ਚਾਦਰ ਵੀ ਆਪਾਂ ਸ਼ਬਦ ਵਰਤਦੇ ਹਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਦੋਂ ਹਿੰਦੂ ਧਰਮ ਉੱਤੇ ਅਤਿਆਚਾਰ ਹੋ ਰਹੇ ਸਨ, ਉਸ ਵੇਲੇ ਜਦੋਂ ਔਰੰਗਜ਼ੇਬ ਦੇ ਹੁਕਮ ਦੇ ਨਾਲ ਹਿੰਦੂ ਧਰਮ ਜਿਹੜਾ ਸੀ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣਾ ਬਲੀਦਾਨ ਦੇ ਦਿੱਤਾ, ਆਪਣੀ ਕੁਰਬਾਨੀ ਦੇ ਦਿੱਤੀ। ਪਰ ਤੁਸੀਂ ਵੇਖੋ ਕੀ ਕੁਝ ਵਾਪਰਿਆ। ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਤੇ ਉਹ ਮਨ ਵਿੱਚ ਪਿਆਰ ਲੈ ਕੇ, ਮਾਨਵਤਾ ਦਾ ਦਰਦ ਲੈ ਕੇ, ਇਨਸਾਨੀਅਤ ਦਾ ਦਰਦ ਲੈ ਕੇ ਮਨੁੱਖੀ ਧਾਰਮਿਕ ਆਜ਼ਾਦੀ ਦੇ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ। ਪਰ ਅੱਜ ਉਹਨਾਂ ਦੀ ਕੌਮ ਦੇ ਵਾਰਸਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੌਮ ਦੇ ਵਾਰਸਾਂ ਨੂੰ ਦਬਾਇਆ ਜਾ ਰਿਹਾ ਹੈ। ਔਰ ਦਬਾ ਕੌਣ ਰਿਹਾ? ਜਿਨ੍ਹਾਂ ਦੇ ਵਾਸਤੇ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਦੇ ਧਰਮ ਬਚਾਉਣ ਵਾਸਤੇ ਸ਼ਹਾਦਤ ਦਿੱਤੀ ਸੀ। ਅੱਜ ਕਿੰਨੇ ਦੌਰ ਜਿਹੜੇ ਹਨ ਦੰਗਿਆਂ ਦੇ ਰੂਪ ਦੇ ਅੰਦਰ, ਨਸਲਕੁਸ਼ੀ ਦੇ ਰੂਪ ਦੇ ਅੰਦਰ ਪਿਛਲੇ ਸਮੇਂ ਦੌਰਾਨ ਜਿਹੜੇ ਹਨ ਹੋਏ ਹਨ। ਇਹ ਤੋਂ ਇੱਕ ਬਹੁਤ ਵੱਡਾ ਸਬਕ ਸਿੱਖਣ ਦੀ ਲੋੜ ਹੈ ਕਿ ਕਿਵੇਂ ਇੱਕ ਪਾਸੇ ਉਹ ਆਸਟ੍ਰੇਲੀਅਨ ਲੋਕ ਨੇ ਜਿਹੜੇ ਛੋਟੇ ਜਿਹੇ ਕੀਤੀ ਹੋਈ ਘਟਨਾ, ਛੋਟਾ ਜਿਹਾ ਕੀਤਾ ਹੋਇਆ ਉਪਕਾਰ ਜਿਹੜਾ ਹੈ, ਉਹਦੇ ਉੱਤੇ ਵੀ ਉਹ ਕਿੰਨਾ ਜ਼ੋਰ ਦੇ ਰਹੇ ਹਨ, ਕਿੰਨੇ ਲੋਕਾਂ ਨੂੰ ਦੱਸ ਰਹੇ ਨੇ। ਤੇ ਇੱਥੋਂ ਤੱਕਰ ਉੱਥੋਂ ਦਾ ਜਿਹੜਾ ਆਸਟ੍ਰੇਲੀਅਨ ਮੇਨ ਵੀ ਜਿਹੜਾ ਚੈਨਲ ਨੇ, ਚੈਨਲ 7, ਚੈਨਲ 9, ਵੱਡੇ ਵੱਡੇ ਚੈਨਲਾਂ ਨੇ ਆ ਕੇ ਉਹਦੀ ਕਵਰੇਜ ਕੀਤੀ, ਉਹਨਾਂ ਨੂੰ ਆਪਣੇ ਚੈਨਲ ਤੇ ਬ੍ਰੌਡਕਾਸਟ ਕੀਤਾ, ਉਹ ਵੀਰ ਦੀ ਇੰਟਰਵਿਊ ਹੋਈਆਂ ਨੇ, ਉਸ ਗੋਰੀ ਦੀ ਇੰਟਰਵਿਊ ਹੋਈਆਂ। ਔਰ ਦੂਜੇ ਪਾਸੇ ਸਾਡੇ ਇੱਥੋਂ ਦਾ ਜਿਹੜਾ ਮੀਡੀਆ ਹੈ, ਉਹ ਇੱਕ ਫਿਰਕੂ ਰੰਗਤ ਦੀ ਗੱਲ ਕਰਦਾ ਹੈ, ਉਹ ਇੱਕ ਦਬਾਉਣ ਦੀ ਗੱਲ ਕਰਦਾ ਹੈ, ਇੱਕ ਛੋਟੀ ਸਾਜ਼ਿਸ਼ ਦੇ ਤਹਿਤ। ਸੋ ਸਾਨੂੰ ਇਹ ਪੱਖ ਜਿਹੜੇ ਨੇ ਸਾਹਮਣੇ ਰੱਖਣੇ ਪੈਣਗੇ। ਤੁਸੀਂ ਇਸ ਐਂਗਲ ਨੂੰ, ਅੱਜ ਜਿਹੜੀਆਂ ਦੋ ਚੀਜ਼ਾਂ ਹਨ, ਇੱਕ ਪਾਸੇ ਉਹ ਚਾਦਰਾਂ ਸੁੱਕਣੇ ਪਈਆਂ, ਇੱਕ ਪਾਸੇ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਜਰੂਰ ਆਪਣੇ ਕਮੈਂਟਸ ਦੇ ਰਾਹੀਂ ਆਪਣੇ ਸੁਝਾਅ ਸਾਨੂੰ ਦੇਣੇ ਜੀ।